ਭਾਰਤੀ ਜਨਤਾ ਪਾਰਟੀ ਲੁਧਿਆਣਾ ਸ਼ਹਿਰੀ ਤੋਂ ਪ੍ਰਧਾਨ ਰਜਨੀਸ਼ ਧੀਮਾਨ ਜੀ।
ਅੱਖਾਂ ਦੇ ਵਿੱਚ ਧੂੜ ਫੱਕਣ ਦੀ ਕੋਸ਼ਿਸ਼ ਕੀਤੀ ਆ।
ਪਾਰਟੀ ਕੋਲ, ਤੁਹਾਡੇ ਕੋਲ ਕਿਹੜੇ ਮੁੱਦੇ ਨੇ ਜਿਨ੍ਹਾਂ ਤੋਂ ਪ੍ਰਭਾਵਿਤ ਹੋ ਕੇ ਜਨਤਾ ਤੁਹਾਨੂੰ ਵੋਟ ਪਾਵੇ?
ਬੈਕਡੋਰ ਤੋਂ ਸੱਤਾ ਹਾਸਲ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਕਿ ਕਿਸੇ ਸੱਜਣ ਨੇ ਆਰਟੀਆਈ ਲਾਈ ਔਰ ਆਰਟੀਆਈ 'ਚ ਜਵਾਬ ਮੰਗਿਆ ਕਿ ਇਸ ਵਾਰੀ ਉਹ ਸੰਵਿਧਾਨ ਦੇ ਮੁਤਾਬਕ ਨਹੀਂ ਬਣਦੇ। ਅੱਜ ਇੱਕ ਬੁੱਢੇ ਨਾਲੇ ਦਾ ਪ੍ਰੋਜੈਕਟ ਲੈ ਲਓ, ਉਹ ਇੱਕ ਐਸੀ ਉਹਨੂੰ ਬਣਾ ਕੇ ਰੱਖ ਲਿਆ ਕੁੰਜੀ ਰੁਪਈਏ ਖਾਣ ਦੀ ਵੀ ਕੋਈ ਕੈਪਸੂਲ ਸਿੱਟਦਾ, ਕੋਈ ਜਾਲੀਆਂ ਲਾਉਂਦਾ। ਇਹ ਅੱਜ ਸਾਡੇ ਲਈ ਸਭ ਤੋਂ ਵੱਡਾ ਮੁੱਦਾ।
ਦੋ ਟੈਨਿਓਰ ਜਿਹੜੇ ਹੈ ਕਾਰਜਕਾਲ ਤੁਹਾਡੇ ਗਠਬੰਧਨ ਦੇ ਸੀਗੇ, ਉਸ ਵੇਲੇ ਇਹ ਮੁੱਦਾ ਕਿਉਂ ਨਹੀਂ ਹੱਲ ਹੋ ਸਕਿਆ?
ਪਹਿਲਾਂ ਤਾਂ ਕਹਿੰਦੇ ਸੀ ਸਾਡਾ ਹਨੀਮੂਨ ਪੀਰੀਅਡ ਚੱਲ ਰਿਹਾ, ਜੇ ਸਾਡਾ ਕੱਲ੍ਹ ਨੂੰ ਮੇਅਰ ਬਣਦਾ ਤਾਂ ਸਾਡਾ ਸਭ ਤੋਂ ਜ਼ਿਆਦਾ ਕੰਸਟਰੇਟ ਉਹਦੇ ਉੱਤੇ ਰਹਿਣਾ। ਹੁਣ ਦੱਸੋ, ਉਹ ਕਾਰਪੋਰੇਸ਼ਨ ਐਮਐਲਏ ਚਲਾਉਣਗੇ? ਸੋ ਇਸੇ ਕਰਕੇ ਅੱਜ ਇਹ ਪਾਰਟੀ ਦੇਸ਼ ਦੇ ਉੱਤੇ ਸ਼ਾਸਨ ਕਰਦੀ ਆ, ਪੱਲੇ ਨਹੀਂ ਧੇਲਾ, ਕਰਦੀ ਮੇਲਾ ਮੇਲਾ।
ਲਓ ਜੀ ਸੱਜਣੋ, ਇੱਕ ਵਾਰ ਫੇਰ ਤੋਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ SMZ news 'ਚ। ਮੈਂ ਹਾਂ ਵਰਿੰਦਰ। ਸੋ ਅੱਜ ਸਾਡੇ ਨਾਲ ਇੱਕ ਖਾਸ ਮਹਿਮਾਨ ਮੌਜੂਦ ਨੇ, ਭਾਰਤੀ ਜਨਤਾ ਪਾਰਟੀ ਲੁਧਿਆਣਾ ਸ਼ਹਿਰੀ ਤੋਂ ਪ੍ਰਧਾਨ ਰਜਨੀਸ਼ ਧੀਮਾਨ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ ਜੀ। ਰਜਨੀਸ਼ ਧੀਮਾਨ ਜੀ, SMZ news 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਵਰਿੰਦਰ ਜੀ, ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਪ੍ਰਧਾਨ ਸਾਹਿਬ, ਜੇ ਗੱਲ ਕਰੀਏ ਤੇ ਪਾਰਟੀ ਦੇ ਵਿੱਚ ਜਿਹੜਾ ਪ੍ਰਧਾਨ ਹੁੰਦਾ ਹੈ, ਉਹ ਬੜੀ ਅਹਿਮੀਅਤ ਹੁੰਦੀ ਹੈ। ਚਾਰੇ ਪਾਸੇ ਲੋਕ ਜਿਹੜੇ ਆ, ਪਾਰਟੀ ਦੇ ਵਰਕਰ ਜਿਹੜੇ ਆ, ਉਹ ਬੜਾ ਰੁਤਬਾ ਦਿੰਦੇ ਨੇ, ਬੜਾ ਮਤਲਬ ਮਾਣ ਦਿੰਦੇ ਨੇ, ਆਦਰ ਦਿੰਦੇ ਨੇ, ਪ੍ਰਧਾਨ ਸਾਹਿਬ, ਪ੍ਰਧਾਨ ਸਾਹਿਬ। ਜੇ ਗੱਲ ਕਰੀਏ ਸ਼ਹਿਰੀ ਪ੍ਰਧਾਨ ਦੀ, ਤੇ ਕੀ ਜਿਹੜੀ ਕਾਰਜ ਪ੍ਰਣਾਲੀ ਹੁੰਦੀ ਹੈ ਜਾਂ ਕਿਸ ਢੰਗ ਦੇ ਜਿਹੜੇ ਕੰਮ ਹੁੰਦੇ ਨੇ ਪ੍ਰਧਾਨ ਸਾਹਿਬ ਦੇ, ਉਹ ਹੁੰਦੇ ਨੇ?
ਦੇਖੋ ਵਰਿੰਦਰ ਜੀ, ਇਹ ਸਾਡੇ ਨਾ ਇੱਕ ਸ਼ਬਦ ਵਰਤਿਆ ਜਾਂਦਾ ਕਿ ਭਾਰਤੀ ਜਨਤਾ ਪਾਰਟੀ 'ਚ ਇਹ ਨਹੀਂ ਕਿਹਾ ਜਾਂਦਾ ਕਿ ਅਹੁਦਾ ਮਿਲ ਗਿਆ ਜਾਂ ਪਦਵੀ ਮਿਲ ਗਈ, ਇੱਥੇ ਜ਼ਿੰਮੇਵਾਰੀ ਸਮਝਿਆ ਜਾਂਦਾ ਬਈ ਇਹ ਇਸ ਕਾਰਿਆਕਰਤਾ ਨੂੰ ਇਹ ਜ਼ਿੰਮੇਵਾਰੀ ਮਿਲੀ ਆ। ਉਹਦੇ ਵਿੱਚ ਸਾਡਾ ਸਟਰਕਚਰ ਆ, ਜਿਵੇਂ ਜ਼ਿਲ੍ਹਾ ਪ੍ਰਧਾਨ ਅਸੀਂ, ਥੱਲੇ ਸਾਡੀ ਟੀਮ ਹੁੰਦੀ ਆ ਔਰ ਨਾਲ ਨਾਲ ਸਾਡੇ 6 ਮੋਰਚੇ ਨੇ ਜਿਹੜੇ ਗਠਿਤ ਕਰੀਦੇ ਆ, ਜਿਸ ਤਰ੍ਹਾਂ ਯੂਥ ਦਾ, ਲੇਡੀਜ਼ ਮਹਿਲਾ ਮੋਰਚਾ ਮਾਈਨੋਰਟੀ ਦਾ, ਐਸਸੀ ਵਿੰਗ, OBC wing, ਕਿਸਾਨ, ਇਹ ਪੰਜ ਛੇ ਮੋਰਚੇ ਨਾਲ ਅਸੀਂ ਸ਼ਹਿਰ 'ਚ ਗਠਿਤ ਕਰੀਦੇ ਆ। ਔਰ ਇਸੇ ਢੰਗ ਦੇ ਨਾਲ ਸ਼ਹਿਰ ਨੂੰ ਜਿਵੇਂ ਅਸੀਂ 25 ਹਿੱਸਿਆਂ 'ਚ ਵੰਡਿਆ ਹੋਇਆ, ਜਿਨ੍ਹਾਂ ਨੂੰ ਅਸੀਂ ਮੰਡਲ ਕਹੀਦਾ।
ਇੱਕ ਤਰ੍ਹਾਂ ਦਾ ਬਲਾਕ ਜਿਸ ਤਰ੍ਹਾਂ ਸ਼ਬਦ ਵਰਤਿਆ ਜਾਂਦਾ, ਇਸ ਤਰ੍ਹਾਂ ਹੀ ਮੰਡਲ, ਉਹ ਮੰਡਲ ਦੇ ਵਿੱਚ ਇੱਕ ਵਿੱਚ ਤਿੰਨ ਜਾਂ ਚਾਰ ਵਾਰਡ ਹੁੰਦੇ ਆ, ਉਹਨਾਂ ਦੇ ਅਲੱਗ ਸਾਡੀਆਂ ਟੀਮਾਂ ਹੁੰਦੀਆਂ। ਉਹਨਾਂ ਦਾ ਵੀ ਸਟਰਕਚਰ ਸੇਮ ਥਿੰਗ ਉਸੇ ਢੰਗ ਦੇ ਨਾਲ ਬਣਾ ਕੇ ਅਸੀਂ ਚੱਲਦੇ ਹਾਂ, ਜਿਸ ਢੰਗ ਦੇ ਨਾਲ ਜ਼ਿਲ੍ਹੇ ਦਾ ਹੁੰਦਾ, ਇੱਦਾਂ ਹੀ ਮੰਡਲਾਂ ਦਾ ਸਰੂਪ ਹੁੰਦਾ। ਉਹ ਥੱਲੇ ਤੱਕ, ਬੂਥ ਸਤਰ ਤੱਕ ਸਾਡੇ ਕਾਰਜਕਰਤਾ ਨਿਯੁਕਤ ਕਰਨ ਦੇ ਵਿੱਚ ਉਹ ਸਾਰੀਆਂ ਟੀਮਾਂ ਯੋਗਦਾਨ ਪਾਉਂਦੀਆਂ।
ਜੀ, ਤੇ ਤੁਹਾਡਾ ਜੇ ਅਧਿਕਾਰ ਖੇਤਰ ਦੀ ਗੱਲ ਕਰੀਏ, ਤੁਹਾਡੇ ਅਧਿਕਾਰ ਖੇਤਰ ਦੇ ਵਿੱਚ ਕਿੰਨੇ ਕੁ ਆਪਣੇ ਵਿਧਾਨ ਸਭਾ ਹਲਕੇ ਆਉਂਦੇ ਨੇ ਔਰ ਕਿੰਨੀ ਕੁ ਜਿਹੜੀ ਹੈ ਤੁਹਾਡੀ ਹੈ ਸਟਰੈਂਥ ਹੈ, ਕਿੰਨੇ ਮੰਡਲ ਆਉਂਦੇ ਨੇ, ਕਿੰਨੇ ਬਲਾਕ ਆਉਂਦੇ ਨੇ?
ਹਾਂ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਸਾਡੇ 25 ਮੰਡਲ ਨੇ ਔਰ 6 ਵਿਧਾਨ ਸਭਾ ਹਲਕੇ ਲੁਧਿਆਣਾ ਅਰਬਨ 'ਚ ਜਿਹੜੇ ਪੈਂਦੇ ਨੇ, ਉਹ ਉਹਨਾਂ ਦੇ ਵਿੱਚ ਸਾਡੀ ਲੁਧਿਆਣਾ ਅਰਬਨ ਦੀ ਵਰਕਿੰਗ ਹੈ।
ਜੀ, ਸੋ ਸਟਰੈਂਥ ਦੀ ਗੱਲ ਕਰੀਏ, ਅਹੁਦੇਦਾਰੀਆਂ ਦੀ ਗੱਲ ਕਰੀਏ, ਜਿਵੇਂ ਕਿ ਤੁਹਾਡੇ ਵਾਈਸ ਪ੍ਰਧਾਨ ਵੀ ਹੋਣਗੇ, ਖਜ਼ਾਨਚੀ ਹੋਣਗੇ ਜ਼ਿਲ੍ਹੇ 'ਚ, ਕਿੰਨੀ ਕੁ ਸਟਰੈਂਥ ਹੈਗੀ ਹੈ?
ਦੇਖੋ, ਸਾਡੇ ਬੜੀ ਲਿਮੀਟੇਸ਼ਨ ਦੇ ਵਿੱਚ ਜ਼ਿੰਮੇਵਾਰੀਆਂ ਦਿੱਤੀਆਂ ਜਾਂਦੀਆਂ। ਇਸ ਤਰ੍ਹਾਂ ਨਹੀਂ ਅਦਰ ਪਾਰਟੀ ਦੀ ਤਰ੍ਹਾਂ, ਜਿਵੇਂ ਤੁਸੀਂ ਅਕਸਰ ਪੜ੍ਹਦੇ ਹੋ ਬਈ 150 ਵਾਈਸ ਪ੍ਰਧਾਨ ਬਣਾਤੇ, 170 ਜਨਰਲ ਸੈਕਟਰੀ ਬਣਾ ਲਏ, 200 ਸੈਕਟਰੀ ਬਣਾ ਲਏ। ਸਾਡਾ ਇਸ ਤਰ੍ਹਾਂ ਸਟਰਕਚਰ ਨਹੀਂ ਹੈ। ਚਾਹੇ ਉਹ ਨੈਸ਼ਨਲ ਲੈਵਲ, ਚਾਹੇ ਸਟੇਟ ਲੈਵਲ, ਚਾਹੇ ਜ਼ਿਲ੍ਹਾ ਲੈਵਲ, ਸਾਡੀ ਇੱਕ ਲਿਮੀਟੇਸ਼ਨ ਹੁੰਦੀ ਆ ਕਿ 6 ਜਾਂ 7 ਵਾਈਸ ਪ੍ਰਧਾਨ, 7 ਸੈਕਟਰੀ, 3 ਜਨਰਲ ਸੈਕਟਰੀ, ਇਸ ਢੰਗ ਦੇ ਨਾਲ ਬੜੀ ਲਿਮੀਟੇਸ਼ਨ ਕਾਰਜਕਰਤਾ ਜਿਹੜੇ ਹੁੰਦੇ ਆ, ਚੂਜ਼ ਕਰਕੇ ਉਹਦੇ 'ਚ ਲਗਾਏ ਜਾਂਦੇ ਨੇ, ਉਹਨਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਜਾਂਦੀਆਂ।
ਜੀ, ਤੇ ਮਾਨ ਸਾਹਿਬ, ਪਾਰਟੀ ਦੇ ਵਿੱਚ ਅਕਸਰ ਜਿਹੜੇ ਆ ਉਹ ਕਿਤੇ ਨਾ ਕਿਤੇ ਰੀਸ਼ਫਲਿੰਗ ਵੀ ਹੁੰਦੀ ਰਹਿੰਦੀ ਹੈ, ਹੈ ਨਾ, ਅਹੁਦੇਦਾਰੀਆਂ ਜਿਹੜੀਆਂ ਚੇਂਜ ਹੁੰਦੀਆਂ ਰਹਿੰਦੀਆਂ ਨੇ। ਸੋ ਤੁਹਾਡੇ ਤੋਂ ਪਹਿਲਾਂ ਵੀ ਪ੍ਰਧਾਨ ਹੋਣਗੇ, ਹੁਣ ਇਸ ਵੇਲੇ ਮੌਜੂਦਾ ਤੁਸੀਂ ਪ੍ਰਧਾਨ ਹੈਗੇ ਹੋ, ਤੇ ਜੇ ਤੁਹਾਡੇ ਵਿਜ਼ਨ ਦੀ ਗੱਲ ਕਰੀਏ, ਸ਼ਹਿਰ ਨੂੰ ਲੈ ਕੇ ਤੁਹਾਡੇ ਵਿਜ਼ਨ ਕੀ ਹੈ?
ਦੇਖੋ, ਪਹਿਲੀ ਤਾਂ ਗੱਲ ਮੈਂ ਚੇਂਜ ਦੀ ਤੁਹਾਡੇ ਨਾਲ ਸਾਂਝੀ ਕਰੂੰਗਾ ਵੀ ਇਹ ਸਾਡੀ ਇੱਕ ਬਹੁਤ ਵੱਡੀ ਤਾਕਤ ਆ ਸਾਡੇ ਸੰਵਿਧਾਨ ਦੀ, ਸਾਡੇ ਸੰਗਠਨ ਦੀ ਕਹੀਏ ਬਈ ਸਾਡਾ ਜਿਹੜਾ ਸਿਸਟਮ ਆ ਉਹ ਇੱਕ ਰੋਟੇਟ ਟਾਈਪ ਸਿਸਟਮ ਆ।
ਜੀ।
ਹਰ 3 ਸਾਲ ਬਾਅਦ ਪਾਰਟੀ ਦੇ ਵਿਧੀਵਤ ਢੰਗ ਦੇ ਨਾਲ ਸੰਵਿਧਾਨਿਕ ਚੁਣਾਵ ਹੁੰਦੇ ਆ ਔਰ ਉਹਦੇ ਨਾਲ ਜਿਹੜੀਆਂ ਇਲੈਕਟਡ ਬੋਡੀਆਂ ਚੁਣੀਆਂ ਜਾਂਦੀਆਂ ਨੇ, ਉਹ ਥੱਲੇ ਤੋਂ ਚੁਣੀਆਂ ਜਾਂਦੀਆਂ ਨੇ, ਬੂਥ ਲੈਵਲ ਤੋਂ ਸ਼ਕਤੀ ਕੇਂਦਰ, ਮੰਡਲ, ਜ਼ਿਲ੍ਹਾ ਦੀ ਪ੍ਰਦੇਸ਼ ਔਰ ਨੈਸ਼ਨਲ ਲੈਵਲ ਤੱਕ।
ਜੀ।
ਔਰ ਉਹ ਹਰ 3 ਸਾਲ ਬਾਅਦ ਰੂਟੀਨ ਦੇ ਵਿੱਚ ਇਸ ਤਰ੍ਹਾਂ ਹੋਣਾ। ਇਸ ਤਰ੍ਹਾਂ ਦਾ ਸਿਸਟਮ ਕਿਸੇ ਵੀ ਪੋਲੀਟੀਕਲ ਪਾਰਟੀ ਦੇਖਣ ਨੂੰ ਮਿਲਦਾ। ਇਹਦੇ ਨਾਲ ਹਰ ਵਰਕਰ ਨੂੰ ਮੌਕਾ ਮਿਲਦਾ, ਅਦਲ ਬਦਲ ਕੇ ਹਰ ਕਾਰਜਕਰਤਾ ਨੂੰ ਕੰਮ ਕਰਨ ਦਾ ਮੌਕਾ ਮਿਲਦਾ।
ਜੀ।
ਜਿੱਥੇ ਤੱਕ ਵਿਜ਼ਨ ਦੀ ਗੱਲ ਹੈ, ਦੇਖੋ ਅੱਜ ਜੋ ਸਾਡੇ ਸਾਹਮਣੇ ਸਭ ਤੋਂ ਵੱਡਾ ਲਕਸ਼ ਹੈ ਉਹ ਆ Punjab ਦੇ ਵਿੱਚ ਜੋ ਮੌਜੂਦਾ ਹਾਲਾਤ ਨੇ, ਜਿਸ ਢੰਗ ਦੇ ਨਾਲ ਮੌਜੂਦਾ ਸਰਕਾਰ ਨੇ Punjab ਨੂੰ ਬਹੁਤ ਸਾਰੇ ਝੂਠ ਬੋਲ ਕੇ, ਬਹੁਤ ਸਾਰੇ ਸਬਜ਼ ਬਾਗ ਦਿਖਾ ਕੇ Punjab ਦੀ ਭੋਲੀ ਭਾਲੀ ਜਨਤਾ ਨੂੰ, ਮੈਂ ਸ਼ਬਦ ਵਰਤੂੰਗਾ ਕਿ ਠੱਗਿਆ।
ਜੀ।
ਤਾਂ ਉਸ ਸੂਰਤ ਦੇ ਵਿੱਚ ਅੱਜ ਫੇਰ Punjab ਦੀ ਜਨਤਾ ਇੱਕ ਬਦਲਾਅ ਚਾਹੁੰਦੀ ਹੈ ਔਰ ਆਉਣ ਵਾਲਾ ਜਿਹੜਾ ਬਦਲਾਅ ਲਈ ਸਭ ਤੋਂ ਪਹਿਲਾਂ ਮੈਂ ਸਮਝਦਾ ਵੀ ਕਾਰਪੋਰੇਸ਼ਨ ਦੇ ਚੁਣਾਵ ਸਿਰ ਤੇ ਨੇ, ਜਿਹਨੂੰ ਇਹ ਮੌਕਾ ਦੀ ਮੌਕਾ ਟਾਲਣ ਦੀ ਕੋਸ਼ਿਸ਼ ਕਰ ਰਹੇ ਨੇ, ਡਿਲੇ ਕਰ ਰਹੇ ਨੇ, ਲੇਟ ਕਰ ਰਹੇ ਨੇ ਕਿਸੇ ਵੀ ਢੰਗ ਦੇ ਨਾਲ। ਤੇ ਉਸ ਤੋਂ ਬਾਅਦ 2024 ਦੇ ਵਿੱਚ ਜਿਹੜੇ ਚੁਣਾਵ ਆਣੇ ਨੇ ਲੋਕ ਸਭਾ ਦੇ, ਸਾਡਾ ਸਾਰਾ ਕੰਸਟਰੇਟ ਇਸ ਚੀਜ਼ ਤੇ ਹੈ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ Punjab ਦੇ ਵਿੱਚ ਭਾਰਤੀ ਜਨਤਾ ਪਾਰਟੀ Punjab ਦੇ ਵਿੱਚ ਇੱਕ ਸਭ ਤੋਂ ਬਿਹਤਰ ਜੋ ਹੈ ਵਿਕਲਪ ਬਣ ਕੇ ਉੱਭਰ ਕੇ ਆ ਰਹੀ ਹੈ।
ਜੀ, ਸੋ ਜਿਸ ਢੰਗ ਨਾਲ ਆਪਾਂ ਗੱਲ ਵੀ ਤੁਸੀਂ ਕੀਤੀ ਹੈਗੀ ਹੈ ਕਿ ਨਗਰ ਨਿਗਮਾਂ ਦੀਆਂ ਜਿਹੜੀਆਂ ਚੋਣਾਂ ਜਿਹੜੀਆਂ ਨੇ ਇਸ ਸਾਲ ਹੋਣ ਦੇ ਅਸਾਰ ਨੇ, ਠੀਕ ਹੈ। ਜੇ ਆਪਾਂ ਗੱਲ ਕਰੀਏ ਜਿਸ ਢੰਗ ਨਾਲ ਪੂਰੇ ਵਾਰਡਬੰਦੀ ਜਿਹੜੀ ਹੋਈ ਹੈ, ਉਹ ਕਈ ਲੋਕਾਂ ਦਾ ਇਹ ਵੀ ਕਹਿਣਾ ਹੈਗਾ ਕਿ ਭਾਈ ਸਾਡੇ ਵਾਰਡ ਕੱਟੇ ਗਏ ਨੇ, ਰੀਸ਼ਫਲ ਕੀਤੇ ਗਏ, ਵਾਰਡ ਇੱਧਰ ਦੇ ਉੱਧਰ ਕਰ ਦਿੱਤੇ ਗਏ ਨੇ। ਸੋ ਇਸ ਮੁੱਦੇ ਬਾਰੇ ਇੱਕ ਤੇ, ਔਰ ਦੂਸਰੀ ਗੱਲ ਇਹ ਹੈ ਕਿ ਜਦੋਂ ਵੀ ਚੋਣਾਂ ਹੁੰਦੀਆਂ ਨੇ ਨਗਰ ਨਿਗਮ ਦੀਆਂ, ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਥਿਤੀ ਬਾਰੇ ਲੁਧਿਆਣਾ ਸ਼ਹਿਰ ਦੀ ਆਪਾਂ ਖਾਸ ਤੌਰ ਤੇ ਗੱਲ ਕਰਦੇ ਹਾਂ, ਕੀ ਤੁਹਾਨੂੰ ਲੱਗਦਾ ਹੈ?
ਦੇਖੋ, ਮੈਂ ਬਰਿੰਦਰ ਜੀ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੂੰਗਾ। ਜੋ ਲੋਕਲ ਬਾਡੀ ਦਾ ਸੰਵਿਧਾਨ ਆ ਉਹਦੇ ਮੁਤਾਬਕ 5 ਸਾਲ ਬਾਅਦ ਰੋਟੇਸ਼ਨ ਚੇਂਜ ਹੁੰਦੀ ਆ। ਜਿਹੜਾ ਵਾਰਡ ਲੇਡੀਜ਼ ਆ ਉਹ ਜੈਂਟਸ ਹੁੰਦਾ, ਜੈਂਟਸ ਆ ਲੇਡੀਜ਼ ਹੁੰਦਾ ਨੰਬਰ ਵਾਈਜ਼। ਔਰ 10 ਸਾਲ ਬਾਅਦ ਉਹਦੇ ਚ ਸੰਵਿਧਾਨ ਚ ਪ੍ਰਕਿਰਿਆ ਕਿ ਅਗਰ ਉਹਨਾਂ ਦੀ ਹੱਦਬੰਦੀ ਚੇਂਜ ਕਰਨੀ ਆ ਤਾਂ ਉਹ 10 ਸਾਲ ਬਾਅਦ ਦਾ ਪ੍ਰੋਵੀਜ਼ਨ ਹੁੰਦਾ, ਕਿਉਂਕਿ ਪਿਛਲੇ 5 ਸਾਲ ਪਹਿਲਾਂ ਹੀ ਇਹ 90 ਤੋਂ 95 ਵਾਰਡ ਹੋਏ ਨੇ ਔਰ ਇਸ ਵਾਰੀ ਉਹ ਸੰਵਿਧਾਨ ਦੇ ਮੁਤਾਬਕ ਨਹੀਂ ਬਣਦੇ। ਸੋ ਇਹਨਾਂ ਨੇ ਕੀ ਕੀਤਾ, ਪਹਿਲਾਂ ਤਾਂ ਇੱਕ ਬਹੁਤ ਵੱਡਾ ਅੱਖਾਂ ਦੇ ਵਿੱਚ ਧੂੜ ਫੱਕਣ ਦੀ ਕੋਸ਼ਿਸ਼ ਕੀਤੀ ਆ ਕਿ ਰੋਟੇਸ਼ਨ ਦੇ ਨਾਂ ਤੇ ਉਹਨਾਂ ਦੀਆਂ ਹੱਦਬੰਦੀਆਂ ਚੇਂਜ ਕਰਤੀਆਂ, ਵਾਰਡ 95 ਹੀ ਰੱਖੇ। ਅਗਰ ਵਾਰਡ 95 ਰੱਖਣੇ, ਬੜਾ ਸਿੱਧਾ ਸਵਾਲ ਹੈ ਕਿ ਫਿਰ ਇੰਨਾ ਟਾਈਮ ਕਿਉਂ ਖਰਾਬ ਕੀਤਾ ਗਿਆ? ਚੁਣਾਵ ਜਨਵਰੀ ਫਰਵਰੀ ਦੇ ਵਿੱਚ ਡਿਊ ਸੀਗੇ ਤੇ ਉਸ ਵੇਲੇ ਉਹ ਚੁਣਾਵ ਹੋ ਜਾਂਦੇ। ਅਗਰ ਅਸੀਂ 95 ਹੀ ਰੱਖਣੇ ਸੀ, ਤੁਸੀਂ 95 ਰੱਖੇ ਆ, ਉਹਨਾਂ ਦੀਆਂ ਹੱਦਬੰਦੀਆਂ ਚੇਂਜ ਕਰਤੀਆਂ। ਲੋਕਾਂ ਨੂੰ ਇਸ ਢੰਗ ਦੇ ਨਾਲ ਪ੍ਰੋਮੀਨੈਂਟ ਲੋਕਾਂ ਨੂੰ ਰੋਕਣ ਦੀ ਇੱਕ ਪਲੈਨਿੰਗ ਕੀਤੀ ਗਈ, ਜਿਹਨੂੰ ਕਹਿੰਦੇ ਆ ਬਈ ਬੈਕਡੋਰ ਤੋਂ ਸੱਤਾ ਹਾਸਲ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਜਿਹੜਾ ਵਾਰਡ ਜਨਰਲ ਆ, ਉੱਥੇ ਐਸਸੀ ਵੋਟ ਨਹੀਂ ਹੈ, ਉਹਨੂੰ ਐਸਸੀ ਵਾਰਡ ਕਰਤਾ। ਜਿੱਥੇ ਐਸਸੀ ਭਾਈਚਾਰਾ ਜ਼ਿਆਦਾ, ਉਹਨੂੰ ਜਨਰਲ ਕਰਤਾ। ਔਰ ਕਿਤੇ ਦੇਖਿਆ ਵੀ ਕੋਈ ਸੱਜਣ ਇਹਨੂੰ ਹਰਾਣਾ ਸਾਡੇ ਲਈ ਲੱਗਦਾ ਵੀ ਇਹਨੂੰ ਹਰਾ ਨਹੀਂ ਸਕਦੇ, ਉਹਨੂੰ ਲੇਡੀਜ਼ ਕਰਤਾ। ਸੋ ਇਸ ਢੰਗ ਦੇ ਨਾਲ ਇਹ ਵਾਰਡਾਂ ਦੀ ਜੋ ਘਾਲਾ ਮਾਲਾ ਕੀਤਾ ਗਿਆ, ਉਹਦੇ ਖਿਲਾਫ ਬਹੁਤ ਸਾਰੀਆਂ ਸ਼ਿਕਾਇਤਾਂ ਵੀ ਦਰਜ ਹੋਈਆਂ, ਇਤਰਾਜ਼ ਵੀ ਦਿੱਤੇ ਗਏ ਕਾਰਪੋਰੇਸ਼ਨ ਦੇ ਵਿੱਚ ਔਰ ਕੋਰਟ ਦੇ ਵਿੱਚ ਅਲੱਗ-ਅਲੱਗ ਪਾਰਟੀਆਂ ਨੇ ਆਪਣੇ ਕੁਝ ਇਤਰਾਜ਼ ਉੱਥੇ ਵੀ ਦਾਇਰ ਕੀਤੇ ਆ। ਔਰ ਹਜੇ ਤੱਕ ਨਾ ਤਾਂ ਇਤਰਾਜ਼ਾਂ ਦੇ ਉੱਤੇ ਇੱਕ ਮਹੀਨਾ ਬੀਤ ਗਿਆ। ਕਿੱਡੀ ਹੈਰਾਨਗੀ ਦੀ ਗੱਲ ਆ, ਇਤਰਾਜ਼ਾਂ ਲਈ ਤਾਂ ਦਿਨ ਦਿੱਤੇ 10, ਔਰ ਇੱਕ ਮਹੀਨਾ ਬੀਤਣ ਤੋਂ ਬਾਅਦ ਇਤਰਾਜ਼ਾਂ ਦੇ ਉੱਤੇ ਹਜੇ ਤੱਕ ਸੁਣਵਾਈ ਸ਼ੁਰੂ ਨਹੀਂ ਹੋਈ। ਇਹਦਾ ਮਤਲਬ ਕਿ ਅਸੀਂ ਜਨਤਾ ਦੇ ਨਾਲ ਇੱਕ ਧੋਖਾ ਕਰ ਰਹੇ ਹਾਂ, ਉਹਨੂੰ ਉਹਦੇ ਡੈਮੋਕ੍ਰੈਟਿਕ ਜਿਹੜਾ ਉਹਦਾ ਹੱਕ ਆ ਉਹ ਤੋਂ ਦੂਰ ਕਰ ਰਹੇ ਹਾਂ। ਉਹ ਕਿਸ ਤਰ੍ਹਾਂ? ਅਗਰ 95 ਸਾਡੇ ਕੌਂਸਲਰ ਸ਼ਹਿਰ ਦੇ ਜਨਤਾ ਦੀ ਆਵਾਜ਼ ਚੱਕਣ ਦੇ ਲਈ ਮੌਜੂਦ ਹੋਣਗੇ ਕਾਰਪੋਰੇਸ਼ਨ 'ਚ, ਤਾਂ ਸ਼ਹਿਰ ਦੀ ਜਿਹੜੀ ਮਨੋਦਸ਼ਾ, ਸ਼ਹਿਰ ਦੀ ਜਿਹੜਾ ਸਟਰਕਚਰ ਆ, ਉਹਨੂੰ ਮਜ਼ਬੂਤ ਕਰਨ 'ਚ ਹਮੇਸ਼ਾ ਮਦਦ ਮਿਲਦੀ ਆ। ਉਹਨਾਂ ਦਾ ਮਕਸਦ ਉਹ 95 ਨੂੰ ਉਹ ਤੋਂ ਦੂਰ ਕਰਨਾ, ਤਾਂ ਜੋ ਜਿਹੜੀ ਸਰਕਾਰ ਆ ਉਹ ਲੋਕਲ ਬਾਡੀ ਸਰਕਾਰ Punjab ਦੀ ਆਪਣੇ ਢੰਗ ਦੇ ਨਾਲ ਆਪਣੇ 6 ਐਮਐਲਏ ਦੇ ਦੁਆਰਾ ਇਹਨੂੰ ਸਟਰਕਚਰ ਨੂੰ ਚਲਾ ਕੇ ਆਪਣੀਆਂ ਮਨਮਰਜ਼ੀਆਂ ਕਰ ਸਕਣ। ਔਰ ਇਹਦਾ ਸੰਤਾਪ ਅਸੀਂ ਲਗਾਤਾਰ ਪਿਛਲੇ ਆ ਜਿਹੜਾ ਬਰਸਾਤ ਦਾ ਮੌਸਮ ਨਿਕਲਿਆ, ਹੜ੍ਹਾਂ ਆਈਆਂ, ਇਹਨਾਂ ਵਿੱਚ ਅਸੀਂ ਭੁਗਤਿਆ, ਕਿਉਂਕਿ ਉਹਨਾਂ ਦੀ ਆਵਾਜ਼ ਚੱਕਣ ਵਾਲੇ ਲਿਮਟਿਡ ਲੋਕ ਸੀਗੇ। ਤੇ ਅਗਰ ਉਹ ਉਨੇ ਹੀ ਕੌਂਸਲਰ ਹੁੰਦੇ ਤੇ ਉਹਦਾ ਜ਼ਿਆਦਾ ਬਿਹਤਰ ਢੰਗ ਦੇ ਨਾਲ ਉਹ ਆਵਾਜ਼ ਨੂੰ ਚੱਕ ਸਕਦੇ ਸੀ।
ਜੀ, ਸੋ ਆਪਾਂ ਜੇ ਗੱਲ ਕਰੀਏ ਤੁਹਾਡੀ ਸ਼ਹਿਰੀ, ਜਿਸ ਢੰਗ ਨਾਲ ਤੁਸੀਂ ਸ਼ਹਿਰੀ ਪ੍ਰਧਾਨ ਹੈਗੇ ਤੁਹਾਡੀ ਪਾਰਟੀ ਦੀ, ਨਗਰ ਨਿਗਮ ਦੀਆਂ ਚੋਣਾਂ ਵੀ ਆਪਾਂ ਕਹਿ ਸਕਦੇ ਹਾਂ ਕਿ ਲਾਗੇ ਨੇ, ਪਾਰਟੀ ਕੋਲ ਤੁਹਾਡੇ ਕੋਲ ਕਿਹੜੇ ਮੁੱਦੇ ਨੇ ਜਿਨ੍ਹਾਂ ਤੋਂ ਪ੍ਰਭਾਵਿਤ ਹੋ ਕੇ ਜਨਤਾ ਤੁਹਾਨੂੰ ਵੋਟ ਪਾਵੇ?
ਦੇਖੋ, ਜਿੱਥੇ ਤੱਕ ਮੁੱਦਿਆਂ ਦੀ ਗੱਲ ਆ, ਸਾਡੇ ਕੋਲ ਅੱਜ ਦੇਸ਼ ਦੇ ਵਿੱਚ ਇੱਕ ਐਸਾ ਦੇਸ਼ ਨੂੰ ਪ੍ਰਧਾਨ ਮੰਤਰੀ ਮਿਲਿਆ ਨਰਿੰਦਰ ਮੋਦੀ ਦੇ ਰੂਪ 'ਚ, ਜਿਸ ਨੇ ਹਰ ਵਰਗ, ਹਰ ਖੇਤਰ, ਹਰ ਧਰਮ, ਸਭ ਦੇ ਲਈ ਬਰਾਬਰ ਕੰਮ ਕੀਤਾ। ਜਿੰਨੀਆਂ ਜਨਹਿਤ ਦੀਆਂ ਪਾਲਿਸੀਜ਼ ਵਰਕਿੰਗ 'ਚ ਆਈਆਂ ਨੇ ਔਰ ਰੈਗੂਲਰ ਨੇ, ਉਹ ਅੱਜ ਤੱਕ ਨਹੀਂ ਹੋਈਆਂ। ਵੀ ਕੱਲ੍ਹ ਪਰਸੋਂ ਇੱਕ ਨਿਊਜ਼ ਵੀ ਚੱਲ ਰਹੀ ਸੀ ਕਿ ਕਿਸੇ ਸੱਜਣ ਨੇ ਆਰਟੀਆਈ ਲਾਈ ਔਰ ਆਰਟੀਆਈ 'ਚ ਜਵਾਬ ਮੰਗਿਆ ਕਿ ਨਰਿੰਦਰ ਮੋਦੀ ਜੀ ਨੇ ਪਿਛਲੇ 9 ਸਾਲ 'ਚ ਕਿੰਨੀਆਂ ਛੁੱਟੀਆਂ ਲਈਆਂ, ਤਾਂ ਉਹਦਾ ਜਵਾਬ ਆਇਆ ਵੀ ਉਹ 9 ਸਾਲ 'ਚ ਇੱਕ ਦਿਨ ਵੀ, ਇੱਕ ਘੰਟਾ ਵੀ ਉਹ ਲੀਵ ਤੇ ਨਹੀਂ ਰਹੇ, ਉਹ ਲਗਾਤਾਰ ਕੰਮ ਕਰ ਰਹੇ ਨੇ। ਇਹ ਸਭ ਤੋਂ ਵੱਡੀ ਸਾਡੀ ਅਚੀਵਮੈਂਟ ਔਰ ਤਾਕਤ ਹੈ। ਉਸੇ ਕੜੀ 'ਚ ਭਾਰਤੀ ਜਨਤਾ ਪਾਰਟੀ ਦਾ ਹਰ ਵਰਕਰ ਆਪਣਾ 100% ਜਿਹੜੀ ਜ਼ਿੰਮੇਵਾਰੀ ਤੇ ਆ ਜਾਂਦਾ, ਚਾਹੇ ਉਹ ਕੌਂਸਲਰ ਦੀ ਹੋਵੇ, ਚਾਹੇ ਐਮਐਲਏ ਦੀ ਹੋਵੇ, ਚਾਹੇ ਐਮਪੀ ਦੀ ਹੋਵੇ, ਉਸੇ ਢੰਗ ਨਾਲ ਕੰਮ ਕਰਨ ਦੀ ਕੋਸ਼ਿਸ਼ ਕਰਦਾ। ਇਹੀ ਸਾਡੀ ਸਭ ਤੋਂ ਵੱਡੀ ਅਚੀਵਮੈਂਟ ਤੇ ਤਾਕਤ ਹੈ।
ਨਹੀਂ, ਉਹ ਤੇ ਚਲੋ ਪ੍ਰਧਾਨ ਮੰਤਰੀ ਸਾਹਿਬ ਜੀ ਦਾ ਜਿਹੜੇ ਮੁੱਦੇ ਹੈਗੇ ਆ, ਉਹ ਤੇ ਚਲੋ ਨੈਸ਼ਨਲ ਲੈਵਲ ਦੇ ਮੁੱਦੇ ਹੈ। ਆਪਾਂ ਸ਼ਹਿਰ ਦੀ ਗੱਲ ਕਰਦੇ ਹਾਂ, ਲੁਧਿਆਣੇ ਦੀ ਗੱਲ ਕਰਦੇ ਹਾਂ। ਤੁਹਾਡੀ ਪ੍ਰਧਾਨਗੀ ਹੇਠ ਇਹੋ ਜਿਹੇ ਮੁੱਦੇ ਜਿਹੜੇ ਜਿਨ੍ਹਾਂ ਤੋਂ ਪ੍ਰਭਾਵਿਤ ਹੋ ਕੇ ਨਗਰ ਨਿਗਮ ਦੀਆਂ ਚੋਣਾਂ 'ਚ ਪਾਰਟੀ ਨੂੰ ਫਾਇਦਾ ਹੋਵੇਗਾ?
ਹਾਂ, ਦੇਖੋ, ਲਗਭਗ 900 ਕਰੋੜ ਰੁਪਈਆ ਸਮਾਰਟ ਸਿਟੀ ਦਾ ਪਿਛਲੇ ਦਿਨੀ ਲੁਧਿਆਣੇ ਦੇ ਵਿੱਚ ਆਇਆ।
ਔਰ ਉਹ ਜਿਹੜਾ ਪੈਸਾ ਅੱਜ ਤੋਂ ਸ਼ਾਇਦ 3-4 ਸਾਲ ਪਹਿਲਾਂ ਤੱਕ ਲੱਗ ਕੇ ਹੋਰ ਰੁਪਈਆ ਆ ਜਾਣਾ ਚਾਹੀਦਾ ਸੀ, ਸਹੀ ਢੰਗ ਦੇ ਨਾਲ ਕੰਜ਼ਿਊਮ ਨਹੀਂ ਹੋਇਆ। ਔਰ ਜੇ ਕੰਜ਼ਿਊਮ ਹੋਇਆ, ਲਗਾਤਾਰ ਉਹਦੇ ਤੇ ਸਵਾਲੀਆ ਨਿਸ਼ਾਨ ਉੱਠਦੇ ਆ ਰਹੇ ਨੇ।
ਜੀ।
ਸਭ ਤੋਂ ਵੱਡਾ ਸ਼ਹਿਰ ਦੀ ਡਿਵੈਲਪਮੈਂਟ ਦਾ ਮੁੱਦਾ, ਲੁਧਿਆਣਾ ਇੱਕ ਐਸਾ ਵਿਕਸਿਤ ਔਰ ਵੱਧ ਰਿਹਾ ਸ਼ਹਿਰ ਆ ਜਿਹਦੇ ਵਿੱਚ ਉਦਯੋਗ ਤੋਂ ਲੈ ਕੇ, ਛੋਟੇ ਉਦਯੋਗ ਤੋਂ ਲੈ ਕੇ ਵੱਡਾ ਉਦਯੋਗ ਲਗਾਤਾਰ ਵਰਕ ਕਰ ਰਿਹਾ। ਅੱਜ 30 ਲੱਖ ਦੇ ਲਗਭਗ ਲੁਧਿਆਣੇ ਦੀ ਆਬਾਦੀ ਹੋ ਗਈ ਆ, ਵੱਡੇ ਮਹਾਨਗਰਾਂ 'ਚ ਸ਼ਮੂਲੀਅਤ ਹੋ ਗਈ ਆ। ਲੁਧਿਆਣਾ ਨੂੰ ਜੋ ਮਿਲਣਾ ਚਾਹੀਦਾ ਇਨਫਰਾਸਟ੍ਰਕਚਰ, ਉਹ ਅਜੇ ਤੱਕ ਮਿਲ ਹੀ ਨਹੀਂ ਪਾ ਰਿਹਾ। ਕਿਉਂ? ਕਿਉਂਕਿ ਸਾਡੀ ਜਿਹੜੀ ਸੋਚ ਆ, ਅਸੀਂ ਉਸ ਤੋਂ ਨਿਕਲ ਨਹੀਂ ਰਹੇ। ਉਹਦਾ ਸਹੀ ਢੰਗ ਦੇ ਨਾਲ ਅਗਰ ਯੂਟੀਲਾਈਜ਼ ਹੋ ਜਾਂਦਾ, ਅੱਜ ਇੱਕ ਬੁੱਢੇ ਨਾਲੇ ਦਾ ਪ੍ਰੋਜੈਕਟ ਲੈ ਲਓ, ਉਹ ਇੱਕ ਐਸੀ ਉਹਨੂੰ ਬਣਾ ਕੇ ਰੱਖ ਲਿਆ ਕੁੰਜੀ ਰੁਪਈਏ ਖਾਣ ਦੀ ਵੀ ਹਰ ਜਦੋਂ ਬਦਲਦੇ ਆ, ਕੋਈ ਕੈਪਸੂਲ ਸਿੱਟਦਾ, ਕੋਈ ਜਾਲੀਆਂ ਲਾਉਂਦਾ, ਇਸ ਢੰਗ ਦੇ ਨਾਲ ਉਹਦੇ ਤੇ ਪੈਸਾ ਜ਼ਾਇਆ ਹੋ ਰਿਹਾ, ਉਹਦਾ ਪਰਮਾਨੈਂਟ ਹੱਲ ਹਜੇ ਤੱਕ ਨਹੀਂ ਕੱਢਿਆ ਜਾ ਰਿਹਾ।
ਧੀਮਾਨ ਸਾਹਿਬ, ਮੈਂ ਇੱਕ ਗੱਲ ਇਹੀ ਮੈਂ ਗੱਲ ਛੇੜਨੀ ਸੀਗੀ ਕਿ ਪਿਛਲੀ ਵਾਰ ਜਦੋਂ ਪਿਛਲੇ ਟੈਨਿਓਰ 'ਚ ਜਦੋਂ ਤੁਹਾਡਾ ਗੱਠਜੋੜ ਸੀਗਾ ਪਾਰਟੀ ਦਾ, ਉਸ ਵੇਲੇ ਦੇ ਬੁੱਢੇ ਦਰਿਆ ਦਾ ਮੁੱਦਾ ਸੀਗਾ, ਠੀਕ ਹੈ ਜੀ, ਉਸ ਵੇਲੇ ਵੀ ਦੋ ਟੈਨਿਓਰ ਜਿਹੜੇ ਹੈ ਕਾਰਜਕਾਲ ਤੁਹਾਡੇ ਗਠਬੰਧਨ ਦੇ ਸੀਗੇ, ਉਸ ਵੇਲੇ ਇਹ ਮੁੱਦਾ ਕਿਉਂ ਨਹੀਂ ਹੱਲ ਹੋ ਸਕਿਆ?
ਨਹੀਂ, ਮੁੱਦਾ ਹਰ ਵੇਲੇ ਉੱਠਿਆ। ਉਸ ਮੁੱਦੇ 'ਚ ਉਸ ਵੇਲੇ ਜਿਹੜੀਆਂ ਪਲੈਨਿੰਗਾਂ ਬਣੀਆਂ ਸੀ, ਹਜੇ ਤੱਕ ਉਹੀ ਇੰਪਲੀਮੈਂਟ ਹੋ ਰਹੀਆਂ ਨੇ। ਉਸ ਤੋਂ ਬਾਅਦ ਉਹਦੇ ਵਿੱਚ ਕੇਂਦਰ ਦੇ ਵਿੱਚ 10 ਸਾਲ ਕੇਂਦਰ ਦੀ ਸਰਕਾਰ ਦੇ ਨੁਮਾਇੰਦੇ ਆ ਕੇ ਇੱਥੇ ਕੈਪਸੂਲ ਸੁੱਟਦੇ ਰਹੇ ਨੇ ਵੀ ਅਸੀਂ ਇਹਨੂੰ ਸਫਾਈ ਕਰਨ ਲਈ ਇਹਦੇ 'ਚ ਇਹ ਲਗਾ ਰਹੇ ਹਾਂ। 5 ਸਾਲ Congress ਦੀ ਸਰਕਾਰ ਰਹੀ ਆ, ਹੁਣ 1.5-2 ਸਾਲ ਤੋਂ Aam Aadmi Party ਦੀ ਸਰਕਾਰ ਆ। ਤੁਸੀਂ ਪਿਛਲੇ 7 ਸਾਲ ਦਾ ਜਿਹੜੇ ਲੋਕਾਂ ਨੇ ਦੇਖੋ ਇੱਕ ਬੁੱਢੇ ਨਾਲੇ ਨੂੰ ਬੜਾ ਵੱਡਾ ਇੱਕ ਮੁੱਦਾ ਬਣਾਇਆ, ਲੇਕਿਨ ਉਹਦੇ 'ਚ 7 ਸਾਲਾਂ 'ਚ ਹੋਇਆ ਕੀ? ਇਹ ਅੱਜ ਸਾਡੇ ਲਈ ਸਭ ਤੋਂ ਵੱਡਾ ਮੁੱਦਾ ਬੁੱਢਾ ਨਾਲਾ ਸ਼ਹਿਰ ਦਾ ਇੱਕ ਵਧੀਆ ਪਰਯਟਨ ਸਥਲ ਬਣ ਸਕਦਾ ਅਗਰ ਉਹਦੇ ਤੇ ਅਸੀਂ ਸਹੀ ਢੰਗ ਨਾਲ ਧਿਆਨ ਦਈਏ। ਔਰ ਆਉਣ ਵਾਲੇ ਸਮੇਂ 'ਚ ਜਦੋਂ ਭਾਰਤੀ ਜਨਤਾ ਪਾਰਟੀ ਦੀ ਨੁਮਾਇੰਦਗੀ ਆਊਗੀ, ਜੇ ਸਾਡਾ ਕੱਲ੍ਹ ਨੂੰ ਮੇਅਰ ਬਣਦਾ, ਤਾਂ ਸਾਡਾ ਸਭ ਤੋਂ ਜ਼ਿਆਦਾ ਕੰਸਟਰੇਟ ਉਹਦੇ ਉੱਤੇ ਰਹਿਣਾ। ਦੂਸਰਾ, ਅੱਜ ਤੁਸੀਂ ਦੇਖੋ ਕਿ ਸਮਾਰਟ ਸਿਟੀ ਦਾ ਪੈਸਾ ਤਾਂ ਜਿੱਥੇ ਲੱਗਣਾ ਲੱਗ ਰਿਹਾ, 200 ਦੇ ਲਗਭਗ ਪ੍ਰੋਜੈਕਟ ਨੇ ਜਿਹੜੇ ਸਮਾਰਟ ਸਿਟੀ ਦੇ ਦੁਆਰਾ ਵਿਕਸਿਤ ਹੋਏ ਨੇ।
ਜੀ।
ਉਹਨਾਂ ਦੀ ਲਿਸਟ ਤੁਸੀਂ ਆਪ ਵੀ ਲੈ ਸਕਦੇ ਹੋ, ਮੈਂ ਵੀ ਤੁਹਾਨੂੰ ਪ੍ਰੋਵਾਈਡ ਕਰਾ ਸਕਦਾ। ਔਰ ਇਹ ਉਹਨਾਂ ਦੀ ਉਦਘਾਟਨ ਕਰ ਕਰਕੇ ਵਾਹ ਵਾਹੀ ਖੱਟ ਰਹੇ ਨੇ। ਦੂਜੇ ਪਾਸੇ ਤੁਸੀਂ ਸਾਰੀਆਂ ਲੁਧਿਆਣੇ ਦੀਆਂ ਸੜਕਾਂ ਦਾ ਹਾਲ ਦੇਖ ਲਓ ਕਿ ਇਸ ਢੰਗ ਦੇ ਨਾਲ ਉਦਯੋਗ ਵਧਣਗੇ, ਇਸ ਢੰਗ ਦੇ ਨਾਲ ਸ਼ਹਿਰ ਡਿਵੈਲਪ ਹੋਏਗਾ? ਬੜਾ ਗੰਭੀਰ ਮੁੱਦਾ। ਪਿਛਲੇ ਦਿਨ ਹੜ੍ਹ ਆ ਗਏ, ਜਿਸ ਦਿਨ ਸਤਲੁਜ ਦਾ ਪਾਣੀ ਬੰਨ੍ਹ ਤੋੜ ਕੇ ਆ ਗਿਆ, ਉਸ ਤੋਂ ਬਾਅਦ ਪ੍ਰਸ਼ਾਸਨ ਆਪਣਾ ਟੋਲ ਫ੍ਰੀ ਨੰਬਰ ਜਾਰੀ ਕਰ ਰਿਹਾ। ਇੱਦਾਂ ਨਾਕਾਬਲੀਅਤ ਨਾਲ ਸਰਕਾਰਾਂ ਚੱਲਣਗੀਆਂ? ਮੈਂ ਚਲੋ ਦੂਰ ਦੀ ਗੱਲ ਚਲੇ ਜਾਂਦੀ ਹੈ, ਮੈਂ ਆਪਣੇ ਸ਼ਹਿਰ ਤੇ ਹੀ ਸੀਮਿਤ ਰਹਿਣਾ। ਸ਼ਹਿਰ ਦੀਆਂ ਇੰਨੀਆਂ ਜ਼ਿਆਦਾ ਗੰਭੀਰ ਸਮੱਸਿਆਵਾਂ ਨੇ, ਤੁਸੀਂ ਇੰਡਸਟਰੀ ਏਰੀਆ ਦਾ ਹਾਲ ਦੇਖੋ ਜਾ ਕੇ, ਜਿਹੜੇ ਮਿਕਸ ਲੈਂਡ ਯੂਜ਼ ਏਰੀਆ ਦਾ ਹਾਲ ਦੇਖੋ, ਉਹਨਾਂ ਦੀ ਡਿਵੈਲਪਮੈਂਟ, ਜਿੱਥੋਂ ਸਭ ਤੋਂ ਜ਼ਿਆਦਾ ਸਰਕਾਰ ਨੂੰ ਰੈਵਨਿਊ ਮਿਲਦਾ, ਉਹਨਾਂ ਦੀ ਡਿਵੈਲਪਮੈਂਟ ਦਾ ਅੱਜ ਤੱਕ ਸਰਕਾਰ ਨੇ ਕੋਈ ਪਲਾਨ ਹੀ ਨਹੀਂ ਸਰਕਾਰ ਕੋਲ। ਇਹ ਬੜੇ ਇਸ ਤਰ੍ਹਾਂ ਦੇ ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੇ ਦਰਬਾਰ 'ਚ ਜਾਣਾ ਔਰ ਇਹਨਾਂ ਨੂੰ ਚੱਕਣਾ।
ਧੀਮਾਨ ਸਾਹਿਬ, ਅਕਸਰ ਇਹ ਦੇਖਿਆ ਗਿਆ ਕਿ ਜਿਹੜੀ ਵੀ ਸੱਤਾਧਾਰੀ ਪਾਰਟੀ ਹੁੰਦੀ ਹੈ, ਓਪੋਜੀਸ਼ਨ 'ਚ ਜਿਹੜੀ ਪਾਰਟੀ ਹੁੰਦੀ ਹੈ, ਉਹ ਸੱਤਾਧਾਰੀ ਪਾਰਟੀ ਦੇ ਕੀਤੇ ਕੰਮਾਂ ਨੂੰ ਹਮੇਸ਼ਾ ਉਹਦੀ ਨਿਖੇਧੀ ਕਰਦੀ ਹੈ। ਤੁਹਾਡੀ ਨਜ਼ਰ ਦੇ ਵਿੱਚ ਜਿਹੜੀ ਮੌਜੂਦਾ ਸੱਤਾਧਾਰੀ ਪਾਰਟੀ ਹੈ, ਇਸ ਵੇਲੇ ਕੋਈ ਕੰਮ ਉਹਨੇ ਇਹੋ ਜਿਹੇ ਕੀਤੇ ਨੇ ਜਿਹੜੇ ਤੁਹਾਡੇ ਵੱਲੋਂ ਐਪਰੀਸ਼ੀਏਸ਼ਨ ਜਿਹੜੀ ਦਿੱਤੀ ਜਾਵੇ ਉਹਨਾਂ ਨੂੰ?
ਨਹੀਂ, ਦੇਖੋ, ਇਹ ਦੋ ਚੀਜ਼ਾਂ ਹੁੰਦੀਆਂ ਨੇ। ਅਗਰ ਤੁਸੀਂ ਮੈਨੂੰ ਕੋਈ ਕੰਮ ਇਸ ਤਰ੍ਹਾਂ ਦੇ ਗਿਣਾਓਗੇ, ਮੈਂ ਤੁਹਾਨੂੰ ਦੱਸੂੰਗਾ ਵੀ ਕਿਹੜਾ ਐਪਰੀਸੀਏਸ਼ਨ ਵਾਲਾ।
ਨਹੀਂ, ਤੁਹਾਡੀ ਨਜ਼ਰ 'ਚ।
ਮੇਰੀ ਨਜ਼ਰ ਦੇ ਵਿੱਚ ਦੇਖੋ, ਜਦੋਂ ਉਹਨਾਂ ਨੇ ਸਰਕਾਰ ਬਣਾਉਣ ਤੋਂ ਪਹਿਲਾਂ ਜਿਹੜੀਆਂ ਗਰੰਟੀਆਂ ਦਿੱਤੀਆਂ, ਜਿਹੜੇ ਵਾਅਦੇ ਕੀਤੇ ਪ੍ਰੈਸ ਕਾਨਫਰੰਸਾਂ ਰਾਹੀਂ, ਤੁਸੀਂ ਸਾਰਾ ਪੱਤਰਕਾਰ ਭਾਈਚਾਰਾ 'ਚ ਮੌਜੂਦ ਹੁੰਦਾ ਸੀ, ਤੁਸੀਂ ਸਵਾਲ ਵੀ ਪੁੱਛਦੇ ਸੀ ਵੀ ਕਿਵੇਂ ਹੋ ਜਾਏਗਾ, ਉਸ ਵੇਲੇ ਉਹ ਤੁਹਾਨੂੰ ਕੀ ਜਵਾਬ ਦਿੰਦੇ ਸੀ? ਵੀ ਅਸੀਂ ਚੁਟਕੀ ਮਾਰਾਂਗੇ, ਕੰਮ ਹੋ ਜਾਏਗਾ, 15 ਦਿਨਾਂ 'ਚ ਹੋ ਜਾਏਗਾ, ਮਹੀਨੇ 'ਚ ਹੋ ਜਾਏਗਾ। ਹੁਣ ਇਸ ਤੋਂ ਬਾਅਦ ਉਹਨਾਂ ਨੂੰ ਐਪਰੀਸ਼ੀਏਟ ਅਸੀਂ ਕੀ ਕਰ ਸਕਦੇ ਹਾਂ? ਵੀ ਹੁਣ ਪਹਿਲਾਂ ਤਾਂ ਕਹਿੰਦੇ ਸੀ ਸਾਡਾ ਹਨੀਮੂਨ ਪੀਰੀਅਡ ਚੱਲ ਰਿਹਾ, ਜੇ ਆਵਾਜ਼ ਉਠਾਣੀ ਸ਼ੁਰੂ ਕੀਤੀ, ਸਾਲ ਬੀਤ ਗਿਆ, 1.5 ਸਾਲ ਬੀਤ ਗਿਆ ਔਰ ਮੁੱਦੇ ਉੱਥੇ ਦੇ ਉੱਥੇ ਖੜ੍ਹੇ ਨੇ। ਜਿਹੜੇ ਕਹਿੰਦੇ ਸੀ 500 ਦੀ ਟਰਾਲੀ ਰੇਤੇ ਦੀ ਦੇਵਾਂਗੇ, 100 ਫੁੱਟ 7000 ਰੁਪਏ ਦੀ ਮਿਲ ਰਹੀ ਹੈ। ਠੀਕ ਹੈ। ਜਿਹੜੇ ਕਹਿੰਦੇ ਸੀ ਸਰਪਲੱਸ ਸੂਬਾ ਬਣਾ ਦਾਂਗੇ, 60,000 ਕਰੋੜ ਪਹਿਲੇ ਸਾਲ ਦੇ ਵਿੱਚ ਹੀ ਅਸੀਂ ਘਾਟਾ ਸ਼ੋਅ ਕਰਤਾ। ਮਹਿਲਾਵਾਂ ਨੂੰ ਕਿਹਾ ਸੀ ਅਸੀਂ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਹਜੇ ਤੱਕ ਉਹ ਪ੍ਰੋਵਾਈਡ ਨਹੀਂ ਹੋਇਆ। ਸਿੱਖਿਆ, ਅਸੀਂ ਕਹਿੰਦੇ ਸੀ ਸਿੱਖਿਆ ਦੇਵਾਂਗੇ, ਦਿੱਲੀ ਮਾਡਲ, ਟੀਚਰ ਭੇਜਤੇ ਅਸੀਂ ਟ੍ਰੇਨਿੰਗ ਦੇ ਲਈ ਸਿੰਗਾਪੁਰ, ਦਿੱਲੀ ਕਿੱਥੇ ਗਿਆ? ਨਸ਼ਾ ਅਸੀਂ ਖਤਮ ਕਰਾਂਗੇ, ਅੱਜ ਨਸ਼ੇ ਦੇ ਉੱਤੇ ਰੋਜ਼ ਪ੍ਰੈਸ ਕਾਨਫਰੰਸਾਂ ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਹੋ ਰਹੀਆਂ। ਕਿਉਂ? ਕਿਉਂ? ਜੇ ਗਵਰਨਰ ਨੇ ਪੁੱਛਿਆ ਤਾਂ ਹੋ ਰਹੀਆਂ ਨੇ ਨਾ। ਜਾਗਰਤ ਹੋਊਗੀ ਸਰਕਾਰ, ਹੁਣ ਪਤਾ ਲੱਗ ਗਿਆ, ਹੁਣ ਜਵਾਬਦੇਹੀਆਂ ਤੈਅ ਹੋ ਰਹੀਆਂ ਨੇ।
ਸਰਕਾਰ ਤੇ ਕਹਿ ਰਹੀ ਹੈ ਕਿ ਸਕੂਲ ਆਫ ਐਮੀਨੈਂਸ ਜਿਹੜੇ ਹੈ ਉਹ ਸ਼ੁਰੂ ਕੀਤੇ ਜਾ ਰਹੇ ਨੇ ਸਰਕਾਰੀ ਸਕੂਲ, ਸਕੂਲ ਆਫ ਐਮੀਨੈਂਸ ਨੂੰ ਜਿਹੜੀਆਂ ਸਰਕਾਰੀ ਬੱਚਿਆਂ ਦੇ ਆਉਣ ਜਾਣ ਵਾਸਤੇ ਸਰਕਾਰੀ ਬੱਸਾਂ ਲਾਈਆਂ ਜਾਣਗੀਆਂ, ਇਨਫਰਾਸਟ੍ਰਕਚਰ ਵਧੀਆ ਦੇ ਰਹੇ ਨੇ।
ਬਹੁਤ ਅੱਛੀ ਗੱਲ ਆ, ਅਸੀਂ ਐਪਰੀਸ਼ੀਏਟ ਕਰਾਂਗੇ ਜੇ ਤੁਸੀਂ ਕਰੋਗੇ, ਲੇਕਿਨ ਮੇਰਾ ਬੜਾ ਸਿੱਧਾ ਸਵਾਲ ਹੈ, ਮਾਡਲ ਦਿੱਲੀ ਸੀ, ਅਰੇ ਤੁਹਾਨੂੰ ਦੱਸਿਆ ਜਾ ਰਿਹਾ ਕਿ ਮਾਡਲ ਦਿੱਲੀ ਹੈ, ਤੁਹਾਨੂੰ ਟਿਕਟ ਦਿੱਲੀ ਦੀ ਦੇ ਕੇ ਸਿੰਗਾਪੁਰ ਕਿਉਂ ਭੇਜਿਆ ਜਾ ਰਿਹਾ? ਪੈਸਾ ਕਿਹਦਾ ਖਰਾਬ ਜਾ ਰਿਹਾ? ਤੁਸੀਂ ਮੁਹੱਲਾ ਕਲੀਨਿਕ ਖੋਲ੍ਹ ਰਹੇ ਹੋ, ਮੁਹੱਲਾ ਕਲੀਨਿਕ 'ਚ ਇਲਾਜ ਕਿਹਨੇ ਕਰਾਉਣਾ? ਨੇੜੇ ਤੇੜੇ ਦੇ ਮੁਹੱਲੇ ਦੇ ਲੋਕਾਂ ਨੇ। ਤੇ Punjab ਸਰਕਾਰ ਦੇ ਖਰਚੇ ਤੇ ਉਹਦੀਆਂ ਐਡਾਂ ਤਾਮਿਲਨਾਡੂ, ਉੜੀਸਾ, ਮਹਾਰਾਸ਼ਟਰ ਦੇ ਅਖਬਾਰਾਂ 'ਚ ਕਿਉਂ ਲੱਗ ਰਹੀਆਂ?
Punjab ਦੇ ਪੈਸੇ ਦੀ ਦੁਰਵਰਤੋਂ ਹੋ ਰਹੀ ਹੈ। ਤੁਸੀਂ ਆਪਣੇ ਪੋਲੀਟੀਕਲ ਮਾਈਲੇਜ ਦੇ ਲਈ ਉਹਦੀ ਉੱਥੇ ਤੁਸੀਂ ਨੈਸ਼ਨਲ ਕੋਈ ਪਾਰਟੀ ਕੋਈ ਕੰਮ ਕਰ ਰਹੀ ਹੈ ਜਿਹੜਾ ਨੈਸ਼ਨਲ ਲੈਵਲ ਦਾ, ਦਿਓ ਨਾ ਐਡ ਉਹਦੀ। ਖੋਲ੍ਹ ਰਹੇ ਹੋ ਮੁਹੱਲਾ ਕਲੀਨਿਕ, ਐਡ ਦੇ ਰਹੇ ਹੋ ਉੜੀਸਾ ਦੇ ਅਖਬਾਰਾਂ 'ਚ। ਇਸ ਤਰ੍ਹਾਂ ਦੇ ਬਹੁਤ ਸਾਰੀਆਂ ਗੱਲਾਂ ਨੇ। ਔਰ ਇਹਨਾਂ ਦੇ ਮੰਤਰੀ ਤਾਂ ਹੁਣ ਤੁਹਾਡੇ ਸਾਹਮਣੇ ਮੰਨ ਵੀ ਗਏ ਨੇ ਤੁਹਾਡੇ ਕੋਲ। ਜਦੋਂ ਤੁਸੀਂ ਸਵਾਲ ਪੁੱਛਿਆ ਜੀ, ਤੁਸੀਂ ਤਾਂ ਕਹਿੰਦੇ ਸੀ ਕਿ ਅਸੀਂ MSP ਲਾਗੂ ਕਰ ਦਾਂਗੇ, 24 ਘੰਟੇ 'ਚ ਸਾਨੂੰ ਸਰਕਾਰ ਦੇ ਦਿਓ, ਤੇ ਸਰਕਾਰ ਦੇਤੀ। ਜਦੋਂ ਹੁਣ ਪੁੱਛਿਆ ਗਿਆ, ਉਹ ਕਹਿੰਦੇ ਸਾਡੀ ਨਾ ਸਮਝੀ ਸੀ, ਵੀ ਸਾਨੂੰ ਉਦੋਂ ਤਜਰਬਾ ਨਹੀਂ ਸੀ। ਹੁਣ ਦੱਸੋ, ਜਨਤਾ ਦੀ ਬਿਨਾਅ ਤੇ ਜਨਤਾ ਦਾ ਘਾਣ ਕਰਕੇ ਅਗਰ ਮੈਂ ਤਜਰਬਾ ਹਾਸਲ ਕਰਨਾ, ਤਾਂ ਇਹਦਾ ਮਤਲਬ ਮੈਂ ਜਨਤਾ ਦਾ ਘਾਣ ਕਰ ਰਿਹਾ।
ਰਾਜ ਸਭਾ ਮੈਂਬਰ ਸੰਜੀਵ ਅਰੋੜਾ ਜੀ ਵੀ ਕਾਫੀ ਮੁੱਦੇ ਚੁੱਕ ਰਹੇ ਨੇ, ਚਾਹੇ ਉਹ ਮੁੱਦਾ ਬੱਦੋਵਾਲ ਕੰਟੋਨਮੈਂਟ ਦਾ ਹੈਗਾ ਜਾਂ ਹੋਰ ਵੀ ਏਅਰਪੋਰਟ ਜਿਹੜਾ ਸਾਹਨੇਵਾਲ ਸ਼ੁਰੂ ਕੀਤਾ, ਹੋਰ ਵੀ ਹਲਵਾਰਾ ਵੀ ਸ਼ੁਰੂ ਕਰਵਾ ਰਹੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਅੱਛੀ ਗੱਲ ਹੈ, ਕਰਨੇ ਚਾਹੀਦੇ ਆ। ਮੈਂਬਰ ਰਾਜਿਆ ਸਭਾ ਅਗਰ ਉਹ ਬਣੇ ਨੇ, ਉਹਨਾਂ ਨੂੰ ਐਡਾ ਵੱਡਾ ਮਾਣ ਮਿਲਿਆ, ਉਹਨਾਂ ਨੂੰ ਜਿੰਨੇ ਲੁਧਿਆਣੇ ਦੇ ਵੱਡੇ ਮਸਲੇ ਨੇ ਉਹਨਾਂ ਨੂੰ ਜਲਦੀ ਵੱਡੇ ਸਤਰ 'ਤੇ ਚੱਕਣਾ ਚਾਹੀਦਾ। ਉਹਨਾਂ ਨੂੰ ਨਜ਼ਰ ਮਾਰਨੀ ਚਾਹੀਦੀ ਹੈ ਵੀ ਜਿਹੜਾ ਐਡਾ ਜੇ ਸਰਕਾਰ 900 ਕਰੋੜ 1000 ਕਰੋੜ ਰੁਪਈਆ ਭੇਜ ਰਹੀ ਹੈ ਸਮਾਰਟ ਸਿਟੀ ਦਾ, ਸਹੀ ਲੱਗ ਰਿਹਾ ਉਹਦੀ, ਉਹਨੂੰ ਚੈੱਕ ਕਰਨ, ਉਹਦੇ ਪਤਾ ਕਰਨ ਵੀ ਕਿਹੜਾ ਕੰਮ ਕਈ ਸਹੀ ਢੰਗ ਨਾਲ ਹੋਇਆ ਕਿ ਨਹੀਂ ਹੋਇਆ। NHI ਦੇ ਪ੍ਰੋਜੈਕਟ ਇੰਨੇ ਬਣ ਰਹੇ ਨੇ ਅਤੇ ਉਹਨਾਂ ਦੇ NHI ਦਾ ਵੱਲੋਂ ਪ੍ਰੋਜੈਕਟ ਬਣ ਕੇ ਆਉਂਦਾ ਅਤੇ ਉਦਘਾਟਨ ਕਰਨ MLA ਚਲੇ ਜਾਂਦਾ।
ਜੀ।
ਠੀਕ ਹੈ ਨਾ? ਕੀ ਕਿ ਸਾਡੀ ਸਰਕਾਰ ਕਰਾ ਰਹੀ ਹੈ ਲੋਕਾਂ ਦੀ ਅੱਖਾਂ 'ਚ ਇਸ ਢੰਗ ਦੇ ਨਾਲ ਅਸੀਂ ਕਹਿੰਦੇ ਨਾ ਪੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ, ਵੀ ਅਸੀਂ ਆਪਣੀ ਕੋਈ ਸਾਡੇ ਕੋਲ ਦੱਸਣ ਨੂੰ ਕੁਛ ਹੈ ਨਹੀਂ। ਤੁਸੀਂ ਮੈਨੂੰ ਕਿਹਾ ਜੀ ਕੋਈ ਐਸੇ ਚੀਜ਼ ਐਪਰੀਸ਼ੀਏਟ ਕਰਨ ਲਈ, ਆਹ ਚੀਜ਼ਾਂ ਅਸੀਂ ਇਹਨਾਂ ਦੀ ਐਪਰੀਸ਼ੀਏਟ ਕਰਦੇ ਹਾਂ ਨਾ। ਮੇਰੇ ਕੋਲ ਹੁਣ ਇੱਕ ਮਾਮਲਾ ਆਇਆ, ਉਹ ਕਹਿੰਦਾ ਕਾਰਪੋਰੇਸ਼ਨ ਦਾ XEN ਨੂੰ ਫੋਨ ਕਰ ਰਿਹਾ ਬੰਦਾ, ਕਹਿੰਦਾ ਯਾਰ ਮੇਰੀ ਥੜੀ ਕਿਉਂ ਤੋੜਤੀ? ਉਹ ਕਹਿੰਦਾ ਜੀ ਤੁਹਾਡੀ ਉੱਚੀ ਬਣੀ ਹੋਈ ਸੀ। ਕਹਿੰਦਾ ਉੱਚੀ ਬਣੀ ਸੀ ਭਾਜੀ, ਮੇਰੇ ਨਾਲ ਦੇ ਦੀ ਵੀ ਬਰਾਬਰ ਦੀ ਬਣੀ, ਉਹ ਵੀ ਤੋੜ ਦੇਣੀ ਸੀ। ਕਹਿੰਦਾ ਤੁਸੀਂ MLA ਸਾਹਿਬ ਨਾਲ ਗੱਲ ਕਰ ਲਓ। ਹੁਣ ਦੱਸੋ ਉਹ ਕਾਰਪੋਰੇਸ਼ਨ MLA ਚਲਾਉਣਗੇ? ਇਹ ਗੱਲਾਂ ਐਪਰੀਸ਼ੀਏਟ ਕਰਨ ਦੀਆਂ ਨੇ, ਮੈਂ ਤੁਹਾਡੇ ਦੁਆਰਾ ਐਪਰੀਸ਼ੀਏਟ ਕਰ ਰਿਹਾ।
ਜੀ ਜੀ। ਅੱਛਾ, ਧੀਮਾਨ ਸਾਹਿਬ, ਰੀਸੈਂਟਲੀ ਕੱਲ੍ਹ ਹੀ ਜਿਹੜੀ ਹੈਗੇ ਗੜ੍ਹਸ਼ੰਕਰ ਤੋਂ ਨਿਮਿਸ਼ਾ ਮਹਿਤਾ ਤੇ ਜਿਹੜੇ ਹੋਰ ਆਗੂ ਜਿਹੜੇ ਤੇ ਚਾਰ, ਕੁੱਲ ਚਾਰ ਜਿਹੜੇ ਹੈਗੇ ਨੇ ਆਗੂ, ਉਹਨਾਂ ਨੂੰ ਬਰਖਾਸਤ ਕਰ ਦਿੱਤਾ ਪਾਰਟੀ ਵੱਲੋਂ। ਕੀ ਜਿਹੜਾ ਹੈਗਾ ਇੰਪੈਕਟ ਜਿਹੜਾ ਹੈ ਆਉਣ ਵਾਲੀਆਂ ਚੋਣਾਂ ਤੇ ਇਹਨਾਂ ਚੀਜ਼ਾਂ ਦਾ ਪਊਗਾ?
ਦੇਖੋ, ਸਾਡੀ ਮੈਂ ਇੱਕ ਗੱਲ ਤੁਹਾਨੂੰ ਸਾਫ਼ ਸੁਥਰੀ ਗੱਲ ਕਰ ਦਿੰਦਾ ਵੀ ਸਾਡੀ ਤਾਕਤ ਔਰ ਸਾਡਾ ਸਰਮਾਇਆ ਸਾਡਾ ਡਿਸਪਲਿਨ ਆ।
ਜੀ।
ਅਗਰ BJP party with difference ਗਿਣੀ ਜਾਂਦੀ ਆ, ਉਹ ਆਪਣੇ ਅਸੂਲਾਂ ਔਰ ਆਪਣੀ ਵਿਚਾਰਧਾਰਾ ਕਰਕੇ ਗਿਣੀ ਜਾਂਦੀ ਆ।
ਜੀ।
ਇੱਕ ਸਭ ਦਾ ਮਾਣ ਸਤਿਕਾਰ ਔਰ ਇੱਜ਼ਤ ਕਰਨੀ ਆ, ਵੱਡੇ ਕਾਰਜਕਰਤਾ ਦਾ ਨੂੰ ਇੱਜ਼ਤ ਮਾਣ ਦੇਣਾ, ਉਹ ਸਾਡਾ ਧਰਮ ਆ। ਜੇ ਕੋਈ ਵੀ ਇਸ ਤਰ੍ਹਾਂ ਦਾ ਅਨਡਿਸਪਲਿਨ ਕ੍ਰੀਏਟ ਕਰਦਾ ਤਾਂ ਕਦੀ ਵੀ ਭਾਰਤੀ ਜਨਤਾ ਪਾਰਟੀ 'ਚ ਚਾਹੇ ਜਿੱਡਾ ਮਰਜ਼ੀ ਕੋਈ ਲੀਡਰ ਹੋਵੇ, ਨੇਤਾ ਹੋਵੇ, ਇਹ ਸਾਡਾ ਇਤਿਹਾਸ ਬੋਲਦਾ, ਉਹਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਹੁੰਦਾ। ਔਰ ਇਹ ਅੱਜ ਨਹੀਂ ਪਾਰਟੀ ਕਰਦੀ ਆ ਰਹੀ। ਅਗਰ ਮੈਂ ਪੁਰਾਣਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਨ ਚਲੇ ਜਾਵਾਂ, ਇੱਕ ਸਮਾਂ ਐਸਾ ਸੀ ਕਿ ਰਾਜਸਥਾਨ 'ਚ ਸਾਡੇ ਕੁੱਲ 12 13 MLA ਸੀ, ਲੇਕਿਨ ਉਹਨਾਂ 'ਚੋਂ ਕੁਛ ਨੇ ਪਾਰਟੀ ਵਿਰੋਧੀ ਨਿਰਣੈ ਲੈ ਲਿਆ ਤਾਂ ਪਾਰਟੀ ਨੇ 9 MLA, 13 'ਚੋਂ 9 MLA suspend ਕਰਤੇ ਸੀ। ਸੋ ਇਸੇ ਕਰਕੇ ਅੱਜ ਇਹ ਪਾਰਟੀ ਦੇਸ਼ ਦੇ ਉੱਤੇ ਸ਼ਾਸਨ ਕਰਦੀ ਹੈ ਔਰ ਵਿਸ਼ਵ ਦੀ ਸਭ ਤੋਂ ਵੱਡੀ ਪਾਰਟੀ ਹੈ ਕਿ ਅਨੁਸ਼ਾਸਨ ਸਾਡਾ ਸਭ ਤੋਂ ਪ੍ਰਮੁੱਖ।
ਧੀਮਾਨ ਸਾਹਿਬ, Punjab ਉਹ ਸੂਬਾ ਜਿੱਥੇ ਸਭ ਤੋਂ ਵੱਡੀ ਗਿਣਤੀ ਦੇ ਵਿੱਚ ਰਿਜ਼ਰਵ ਕੈਟਾਗਰੀ ਦੇ ਜਿਹੜੇ ਲੋਕ ਵਾਸ ਕਰਦੇ ਨੇ, SC ਵਰਗ। ਪਾਰਟੀ ਦੇ ਨਾਲ ਜੋੜਨ ਵਾਸਤੇ ਤੁਹਾਡੇ ਵੱਲੋਂ ਇਹ SC ਵਰਗ ਨੂੰ ਪਾਰਟੀ ਨਾਲ ਜੋੜਨ ਵਾਸਤੇ ਕੀ ਹੀਲੇ ਕੀਤੇ ਜਾ ਰਹੇ?
ਪ੍ਰਦੇਸ਼ ਦੇ ਸਾਡੇ ਪ੍ਰਧਾਨ ਰਹੇ ਪਿੱਛੇ ਵਿਜੇ ਸਾਂਪਲਾ ਜੀ, SC ਵਰਗ ਚੋਂ ਨੇ ਨਾ।
ਜੀ,
ਔਰ ਸਾਡੀ ਸਟੇਟ ਦੀ ਟੀਮ ਲੈ ਲਓ, ਜ਼ਿਲ੍ਹੇ ਦੀ ਟੀਮ ਲੈ ਲਓ, 20% ਤੋਂ ਜ਼ਿਆਦਾ SC ਵਰਗ ਦੇ ਨੁਮਾਇੰਦੇ ਰਿਪਰੈਜ਼ੈਂਟ ਕਰਦੇ ਸੀ। ਇਸ ਤਰ੍ਹਾਂ ਹੀ ਸਾਡੀਆਂ ਮੰਡਲਾਂ ਦੀਆਂ ਟੀਮਾਂ ਉਹਨਾਂ 'ਚ ਰਿਪਰੈਜ਼ੈਂਟ ਹੈ। ਇਹ ਹਰੇਕ ਨੂੰ ਬਰਾਬਰ ਨਾਲ ਲੈ ਕੇ ਚੱਲੀਦਾ। ਸਾਡਾ ਤਾਂ ਲਕਸ਼ ਹੀ ਹੈ ਹਰ ਸਮਾਜ, ਸਭ ਸਮਾਜ ਕੋ ਲੀਏ ਸਾਥ ਮੇਂ ਆਗੇ ਹੈ ਬੜ੍ਹਤੇ ਜਾਣਾ।
ਜੀ ਧੀਮਾਨ ਸਾਹਿਬ, ਤੁਸੀਂ ਸਟੂਡੀਓ ਦੇ ਵਿੱਚ ਆਏ ਔਰ ਆਪਣੇ ਵਿਚਾਰ ਜਿਹੜੇ ਹੈ ਉਹ ਦਰਸ਼ਕਾਂ ਦੇ ਸਾਹਮਣੇ ਰੱਖੇ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਬਹੁਤ ਧੰਨਵਾਦ ਜੀ, ਬਹੁਤ ਸ਼ੁਕਰੀਆ।